ਤੋ ਗੁਰੂ ਰੂ ਨਾਮ ਪ੍ਰਕਾਸ਼ ਦਾ ਹੈ, ਗਿਆਨ ਦਾ ਹੈ, ਸੋਝੀ ਦਾ ਹੈ, ਜਿਹੜੇ ਕਰਦੇ ਨੇ। ਆਦਿ ਸ੍ਰੀ ਗੁਰੂ, ਅੱਗੇ ਹੈ ਗ੍ਰੰਥ। ਆਪਾਂ ਵਿਚਾਰ ਕੀਤੀ ਸੀ ਵੀ ਸਾਡੇ ਗੁਰੂ ਮਹਾਰਾਜ ਦਾ ਨਾਮ ਕਿੱਡਾ ਵੱਡਾ ਸਮਰੱਥ ਨਾਮ। ਗ੍ਰੰਥ ਉਹਨੂੰ ਕਹਿੰਦੇ ਨੇ ਜਿਹੜੇ ਅਨੇਕ ਪ੍ਰਵਚਨ ਇਕੱਠੇ ਇੱਕ ਥਾਂ ਤੇ ਕੀਤੇ, ਉਹਨੂੰ ਕਹਿੰਦੇ ਨੇ ਗ੍ਰੰਥ। ਇਹਦਾ ਅਰਥ ਹੈ ਅਨੇਕ ਪ੍ਰਵਚਨ। ਕੋਈ ਭਗਤਾਂ ਦੀ ਬਾਣੀ ਹੈ ਕਿ ਗੁਰੂ ਨਾਨਕ ਜੀ ਬਾਣੀ ਇਕੱਠੀ ਕਰਦੇ ਫਿਰਦੇ ਸੀ ਕਿਸੇ ਦੀ ਕਿਤੇ ਕਿਤੇ? ਹਾਂ, ਜੋ ਗੁਰੂ ਨਾਨਕ ਜੀ ਬਾਣੀ ਉਚਾਰਦੇ ਸੀ, ਭਾਈ ਬਾਲਾ ਜੀ ਲਿਖ ਦਿੰਦੇ ਸੀ। ਉਹ ਪੋਥੀਆਂ ਗੁਰੂ ਅਰਜਨ ਦੇਵ ਜੀ ਨੇ ਲਿਆਂਦੀਆਂ। ਭਗਤਾਂ ਦੀ ਜਿਹੜੀ ਬਾਣੀ ਹੈ, ਭਗਤਾਂ ਨੇ ਆਪ ਗੁਰੂ ਅਰਜਨ ਦੇਵ ਮਹਾਰਾਜ ਦੇ ਚਰਨਾਂ 'ਚ ਬੈਠ ਕੇ ਲਿਖਾਈ ਹੈ। ਜਦੋਂ ਲਿਖਾਉਂਦੇ ਸੀ ਆਵਾਜ਼ ਬਦਲ ਜਾਂਦੀ ਸੀ। ਇਹ ਅਮਰ ਨੇ, ਮਰਦੇ ਨਹੀਂ ਹੈ ਭਗਤ, ਮਰਨ ਹਾਰੇ ਜੀਰਾ ਨਾ ਹੈ। ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਕਿਹਾ, ਗਰੀਬ ਨਵਾਜ ਭਗਤ ਆਉਂਦੇ ਨੇ। ਮਹਾਰਾਜ ਕਹਿੰਦੇ ਦਰਸ਼ਨ ਕਰਾਓ। ਅੱਛਾ, ਕਹਿੰਦੇ ਟਾਈਮ ਦੇ ਦਿੱਤਾ। ਇੱਕ ਵੱਜ ਕੇ ਇੱਕੀ ਮਿੰਟ ਤੇ ਇਸ਼ਨਾਨ ਸ਼ੁਰੂ ਹੁੰਦਾ। ਭਾਈ ਗੁਰਦਾਸ ਜੀ ਗਏ ਤਾਂ ਕਬੀਰ ਜੀ ਆ ਹੀ ਰਹੇ ਸੀ। ਕਹਿੰਦੇ ਭਾਈ ਜੀ ਤਕੜੇ ਹੋ? ਹਾਂ ਮਹਾਰਾਜ, ਯਾਦ ਕੀਤਾ ਅਸੀਂ ਸੱਚਖੰਡ ਵਿੱਚੋਂ ਆ ਜਾਂਦੇ ਹਾਂ, ਗੁਰਮੁਖ ਆਏ ਜਾਏ ਨਿਸੰਗ। ਉਹ ਜਿਹੜੇ ਪ੍ਰਵਚਨ ਨੇ ਸਿਰੇ ਦੇ ਗੁਰਬਾਣੀ ਵਾਹਿਗੁਰੂ ਬੋਲਿਆ ਭਗਤਾਂ ਦੀ ਰਸਨਾ ਤੇ, ਉਹ ਇੱਕ ਥਾਂ ਤੇ ਇਕੱਠੇ ਕਰ ਦਿੱਤੇ। ਉਹਨੂੰ ਕਹਿੰਦੇ ਗ੍ਰੰਥ। ਆਦਿ ਸ੍ਰੀ ਗੁਰੂ ਗ੍ਰੰਥ, ਅੱਗੇ ਹੈ ਸਾਹਿਬ। ਸਾਹਿਬ ਕਹਿੰਦੇ ਰੱਬ ਨੂੰ, ਪਰਮੇਸ਼ਰ ਨੂੰ। ਜਿਵੇਂ ਆਪਾਂ ਕਿਸੇ ਨੂੰ ਕਹਿ ਦਈਏ ਭਾਈ ਸਾਹਿਬ, ਇਹ ਉਹ ਭਾਈ ਹੈ ਜਿਹੜਾ ਸਾਹਿਬ ਨਾਲ ਜੁੜਿਆ ਹੋਇਆ ਹੈ, ਜਿਵੇਂ ਪਾਣੀ ਨਾਲ ਪਾਣੀ। ਇਹ ਸਾਹਿਬ ਵਾਲਾ ਹੈ, ਇਹ ਨਗੋਰਾ ਨਹੀਂ ਹੈ, ਇਹ ਗੁਰੂ ਵਾਲਾ ਹੈ। ਜੇ ਆਪਾਂ ਕਿਸੇ ਨੂੰ ਕਹੇ ਮਹਾਰਾਜ ਜੀ ਸਤਿ ਸ੍ਰੀ ਅਕਾਲ, ਕਿਸੇ ਨੂੰ ਕਹੇ ਤਾਂ ਭਾਈ ਸਾਹਿਬ, ਅਰਥ ਤੇ ਇੱਕੋ ਹੀ ਹੈ ਦੋਵਾਂ ਦਾ। ਸਾਹਿਬ ਨਾ ਮਹਾਰਾਜ ਦਾ ਹੀ ਹੈ। ਤੈ ਸਾਹਿਬ ਕੀ ਬਾਤ ਜੇ ਆਖੈ ਕੋ ਨਾਨਕ ਕਿਆ ਦੀਜੈ, ਸੀਸ ਵੱਡੇ ਕਰ ਬੈਸਣ ਦੀਜੈ, ਵਿਣ ਸਿਰ ਸੇਵ ਕਰੀਜੈ। ਤੇ ਕਿਸੇ ਨੂੰ ਭਾਈ ਸਾਹਿਬ ਕਹਿ ਦੋ, ਕਹਿੰਦਾ ਲੈ ਮੈਨੂੰ ਤਾਂ ਵੱਡਾ ਹੀ ਕੁਛ ਆਖਣਾ ਚਾਹੀਦਾ ਸੀ। ਭਾਈ ਬਹੁਤ ਵੱਡਾ ਕਹਿ ਦਿੱਤਾ, ਹੋਰ ਛੋਟਾ ਨਾ ਹੈ ਕਿਤੇ। ਰੱਬ ਜਿਹੜਾ ਨਾਂ ਹੈ ਭਾਈ ਸਾਹਿਬ, ਛੋਟਾ ਕਿਤੇ। ਭਾਈ ਸਾਹਿਬ ਭਾਈ ਗੁਰਦਾਸ, ਭਾਈ ਸਾਹਿਬ ਭਾਈ ਗੁਰਦਾਸ ਕਿੱਡਾ ਵੱਡਾ ਨਾਂ ਹੈ। ਤੋ ਇਹ ਜੋ ਸਾਹਿਬ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਇੱਕ ਬਚਨ ਆਉਂਦਾ ਮਹਾਰਾਜ ਦਾ, ਤੁਧ ਧਿਆਨ ਤਿਨ ਧਨ ਪੱਲੇ, ਨਾਨਕ ਕਾ ਧਨ ਸੋਈ, ਜੇ ਕੋ ਜੀ ਕੈ ਉਹਨਾਂ ਜਮ ਕੀ ਤਲਬ ਨਾ ਹੋਈ।
ਸੁਣੀ ਹੋਣੀ ਹੈ ਸਾਖੀ, ਇੱਕ ਜੱਲਣ ਭਗਤ ਜੀ ਹੋਏ ਨੇ ਗੁਰੂ ਹਰਗੋਬਿੰਦ ਮਹਾਰਾਜ ਦੇ ਟਾਈਮ। ਇਹ ਨੌਸ਼ਹਿਰਾ ਹੈ ਉੱਧਰ ਲਾਹੌਰ ਵਾਲੇ ਪਾਸੇ, ਇੱਕ ਤੇ ਨੌਸ਼ਹਿਰਾ ਬਟਾਲੇ ਕੋਲ, ਇਹ ਨਹੀਂ ਉਹ ਹੋਰ ਹੈ। ਇਹਨਾਂ ਦੀ ਕੋਈ ਪੰਦਰਵੀਂ ਸੋਲ੍ਹਵੀਂ ਪੀੜ੍ਹੀ ਹੈ ਹਰਿਆਣੇ ਔਰ ਲਾਣਾ ਅੱਡਾ, ਉਹਨਾਂ ਦੇ ਘਰ ਵੀ ਜਾਂਦੇ ਰਹੇ ਸੂਰਤਾ ਸਿੰਘ ਜੀ। ਇਹ ਉਹਨਾਂ ਦੀ ਅੰਸ਼ ਹੈ ਭਗਤ ਜੱਲਣ, ਜਿਹੜੇ ਗੁਰੂ ਹਰਗੋਬਿੰਦ ਮਹਾਰਾਜ ਦੇ ਸਮੇਂ ਹੋਏ ਨੇ। ਤਾਂ ਉੱਥੇ ਗੁਰੂ ਹਰਗੋਬਿੰਦ ਮਹਾਰਾਜ ਜੀ ਆਏ, ਕਹਿੰਦੇ ਸਾਧ ਸੰਗਤ ਜੀ, ਆਹ ਜਿਹੜਾ ਜੱਲਣ ਹੈ ਨਾ ਭਗਤ, ਬੜਾ ਬੰਦਗੀ ਵਾਲਾ ਮਹਾਂਪੁਰਸ਼ ਹੈ ਭਾਈ। ਉਹ ਬਿਲਕੁਲ ਸਾਦਾ ਜਿਹਾ ਹੀ ਰਹਿੰਦਾ ਹੁੰਦਾ। ਤਾਂ ਬੜੀ ਭੀੜ ਲੱਗਣ ਲੱਗ ਪਈ, ਕਹਿੰਦੇ ਓਹੋ ਇਹ ਤਾਂ ਸਮਾਧੀ 'ਚ ਵੀ ਨਹੀਂ ਬਹਿਣ ਦਿੰਦੇ, ਹੁਣ ਕਿਵੇਂ ਕਰੀਏ। ਜਿਉਂ ਨਿਕਲੇ ਉੱਥੋਂ ਕਿਤੇ ਦੂਰ ਹੀ ਚਲੇ ਗਏ। ਤੇ ਉੱਥੇ ਚਲੋ ਇੱਥੇ ਨੌਕਰੀ ਕਰ ਲੈਂਦੇ ਹਾਂ ਬਾਊ ਜੀ ਦੇ। ਉਦੋਂ ਦਵਾਨੀਆਂ ਚਵਾਨੀਆਂ ਹੁੰਦੀਆਂ, ਜਿਹੜਾ ਬਹੁਤਾ ਹੀ ਕੰਮ ਕਰੇ ਐਂ ਸਮਝੋ ਵੀ ਸਾਰਾ ਦਿਨ ਉਹਨੂੰ ਕਿਤੇ ਮਿਲਦੇ ਸਤਾਰਾਂ ਰੁਪਈਏ ਮਹੀਨੇ ਦੇ, ਨਹੀਂ ਤੇ ਥੋੜ੍ਹਾ ਹੀ ਮਿਲਦੇ, ਦੋ ਚਾਰ ਬਸ। ਨੌਕਰੀ ਕਰ ਲਈ, ਲੇਬਰ ਵਾਲਿਆਂ ਦੇ ਵਿੱਚ ਲੱਗ ਗਏ, ਸਾਰਾ ਦਿਨ ਕੰਮ ਕਰਨਾ। ਅੱਛਾ ਤੁਸੀਂ ਆਪਣਾ ਨਾਂ ਲਿਖਾਓ। ਕਹਿੰਦੇ ਮੇਰਾ ਨਾਂ ਹੈ ਜੱਲਣ ਜੀ। ਉਹ ਲਿਖ ਲਿਆ ਬਾਊ ਜੀ ਨੇ, ਪਰ ਬਾਊ ਬੜਾ ਹੇਰਾ ਫੇਰੀ ਕਰੇ, ਸੁਭਾਅ ਹੁੰਦਾ ਨਾ ਆਪਣਾ ਆਪਣਾ। ਹੁਣ ਗਰਮੀਆਂ ਦੇ ਦਿਨ ਕੋਠੇ ਤੇ ਬੈਠੇ ਨੇ ਸਮਾਧੀ 'ਚ, ਬਾਹਰ ਵਡੰਨੜ ਹਮਸ ਤਮਸ ਕੂਕਾਂ ਪਈਆਂ ਰਾਹੀ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਕਹਿੰਦੇ ਨੇ ਰੂਹ ਰੋਂਦੀ ਜਾ ਰਹੀ, ਪਿੱਟਦਾ ਜਾ ਰਿਹਾ, ਜੰਮ ਮਾਰਦੇ ਬੜਾ, ਹਾਏ ਓਏ ਮਰ ਗਿਆ ਓਏ, ਨਾ ਮਾਰੋ ਓਏ। ਪਰ ਬਾਊ ਨੂੰ ਕੁੱਟ ਬੜੀ ਪੈ ਰਹੀ, ਹਮਸ ਤਮਸ ਕੂਕਾਂ ਪਈਆਂ ਰਾਹੀ, ਕੂਕਾਂ ਮਾਰਦੀ ਜਾਂਦੀ ਰੂਹ। ਤੇ ਉਹ ਸਮਾਧੀ ਵਿੱਚ ਦੇਖਿਆ ਵੀ ਕੌਣ ਇੰਨਾ ਚੀਕ ਚਿਹਾੜਾ। ਸੂਖਸ਼ਮ ਸਰੀਰ ਦੇ ਰਸਤੇ ਝੱਟ ਹੀ ਪਹੁੰਚੇ ਕੋਲ, ਕਹਿੰਦੇ ਠਹਿਰੋ, ਛੱਡੋ ਇਹਨੂੰ, ਇਹਨੂੰ ਭਗਤ ਜੀ, ਇਹਨੂੰ ਇਹਨੂੰ ਸੁੱਟਾਂਗੇ ਕੁੰਭੀ ਨਰਕ 'ਚ। ਇਹ ਐਂ ਕਰਦਾ ਹੁੰਦਾ, ਇਹ ਐਂ ਕਰਦਾ ਹੁੰਦਾ, ਕਹਿੰਦੇ ਕੁਛ ਵੀ ਕਰਦਾ ਹੁੰਦਾ। ਅੱਛਾ ਸਾਡੇ ਗੁਰੂ ਮਹਾਰਾਜ ਦੇ ਬਚਨ ਨੇ, ਤੁਧ ਧਿਆਇਨ ਤਿਨ ਧਨ ਪੱਲੇ, ਨਾਨਕ ਕਾ ਧਨ ਸੋਈ, ਜੇ ਕੋਈ ਜੀ ਕਹੈ ਉਹਨਾਂ ਜਮ ਕੀ ਤਲਬ ਤੁਸੀਂ ਮਾਰੇ ਕਿਉਂ? ਇਹ ਸਾਨੂੰ ਅੱਠਾਂ ਦਿਨਾਂ ਬਾਅਦ ਜੀ ਕਹਿ ਕੇ ਬੁਲਾਉਂਦਾ ਹੁੰਦਾ, ਆਓ ਜੱਲਣ ਜੀ ਤੁਸੀਂ ਪੈਸੇ ਲੈ ਲਓ। ਉੱਥੇ ਵੰਡ ਦਿੰਦੇ ਸੀ ਗਰੀਬਾਂ ਨੂੰ, ਕਹਿੰਦੇ ਅਸੀਂ ਕੀ ਕਰਨੇ ਨੇ, ਸਾਨੂੰ ਜੀ ਕਹਿੰਦਾ ਸੀ ਹਾਂ, ਤੇ ਤੁਸੀਂ ਇਹਨੂੰ ਫੜਿਆ ਹੀ ਕਿਉਂ, ਛੁਡਾਇਆ ਨਾ ਵਕੀਲਾਂ ਵਾਂਗੂ।
ਉਹ ਹੁਣ ਜਿਹੜਾ ਸੀ ਨਾ ਉਹ ਬਾਊ ਜੀ ਬੜਾ ਖੁਸ਼ ਹੋਏ, ਉਹ ਮੈਂ ਤੇ ਲੇਬਰ ਵਾਲਾ ਹੀ ਸਮਝ ਛੱਡਿਆ ਸੀ, ਮੈਨੂੰ ਨਹੀਂ ਸੀ ਪਤਾ। ਤੋ ਇੱਕ ਮਹਾਂਪੁਰਸ਼ ਦੇ ਜੀ ਕਹਿਣ ਨਾਲ ਉਹ ਨਰਕ ਚੋਂ ਬਚਿਆ। ਤੇ ਜੇ ਅਸੀਂ ਪਿਆਰ ਨਾਲ ਸਤਿਕਾਰ ਨਾਲ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਜੀ ਲਾ ਦਈਏ ਕਿ ਅਸੀਂ ਛੁੱਟਾਂਗੇ ਨਹੀਂ? ਕਿਹਦੀ ਹਿੰਮਤ ਹੈ ਕੋਈ ਵੇਖ ਵੀ ਜਾਏ ਜਾਂ ਉੱਧਰ ਨੂੰ ਸਿੱਖ ਵੱਲ ਝਾਕ ਵੀ ਜਾਏ। ਜਦੋਂ ਸਾਨੂੰ ਬੋਲਣ ਦੀ ਅਕਲ ਹੀ ਨਹੀਂ ਵੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਆਖਣਾ ਹੀ ਕੀ ਏ, ਤੇ ਫਿਰ ਤੇ ਫੜੇ ਜਾਣ ਹੁੰਦੋ ਫੜਿਆਂ। ਜਦੋਂ ਬੰਦਾ ਕੁਛ ਬਣਿਆ ਫਿਰ ਦੁੱਖ ਸਹਿੰਦਾ, ਜਦੋਂ ਮਰ ਮਿਟਿਆ ਇਹਨੂੰ ਕੋਈ ਦੁੱਖ ਨਹੀਂ। ਆ ਮਿੱਟੀ ਹੈ ਨਾ, ਠੀਕ ਹੈ, ਕੱਚੀ ਇੱਟ ਬਣ ਗਈ, ਹੁਣ ਮੁਸੀਬਤਾਂ ਪੈਣਗੀਆਂ ਤੇਰੇ ਤੇ। ਹੁਣ ਅੱਗ 'ਚ ਵੀ ਸੁੱਟਣਗੇ ਸਾਈਂ, ਇੱਟ ਬਣ ਗਈ ਨਾ, ਹੁਣ ਅੱਗ 'ਚ ਸਾੜ ਦਿੱਤਾ, ਇੱਥੇ ਬਸ ਨਹੀਂ, ਤੈਨੂੰ ਨੀਹਾਂ 'ਚ ਵੀ ਸੁੱਟਣਗੇ, ਇੱਥੇ ਬਸ ਨਹੀਂ, ਸੈਂਕੜੇ ਮਣ ਤੇਰੇ ਉੱਤੇ ਵਜ਼ਨ ਵੀ ਆਏਗਾ, ਇੱਟ ਜੂ ਬਣ ਗਈ। ਜਦੋਂ ਕੁਛ ਬਣਿਆ ਰੱਬ ਤੋਂ ਵਿਛੋੜਾ, ਤੇ ਜਿੰਨੇ ਸੰਸਾਰ ਦੇ ਦੁੱਖ ਇਹਨੂੰ ਆਪਣੀ ਝੋਲੀ 'ਚ ਪਾਉਣੇ ਪੈਣਗੇ, ਭਾਵ ਕਸ਼ਟ ਸਹਿਣੇ ਪੈਣਗੇ। ਤੇ ਜੇ ਹੈ ਹੀ ਕੱਖ ਨਹੀਂ, ਆਪਾਂ ਹੈ ਹੀ ਨਹੀਂ, ਹੈ ਹੀ ਨਹੀਂ, ਤੇ ਫੜਿਆ ਕਿਹੜਾ ਜਾਏਗਾ? ਗੁਰੂ ਗ੍ਰੰਥ ਸਾਹਿਬ ਕਹਿੰਦੇ ਕੁਛ ਬਣੀ ਨਾ, ਕੁਛ ਬਣੀ ਨਾ, ਹੁੰਦੋ ਫੜਿਆ। ਇੱਕ।